ਗੁਣਾਂ ਦੇ ਪੱਖ ਤੋਂ ਜਿਹੜੇ ਉੱਚੇ ਨੇ, ਵੱਡੇ ਨੇ, ਉਹਨਾਂ ਦਾ ਸੰਗ ਕਰਿਆ ਕਰੋ, ਉਹਨਾਂ ਦੇ ਕੋਲ ਬੈਠਿਆ ਕਰੋ। ਉਹ ਕਵੀ ਕੀ ਲਿਖਦਾ? ਕਹਿੰਦੇ, ਬੈਠੀਏ ਸੰਗ ਵੱਡਨ ਕੇ, ਹੋਤ ਵੱਡਨ ਸਿਉ ਮੇਲ। ਕਹਿੰਦੇ ਵੱਡਿਆਂ ਦੇ ਕੋਲ ਬਈਏ ਤੇ ਵੱਡਿਆਂ ਨਾਲ ਮੇਲ ਹੁੰਦਾ ਹੈ। ਬੈਠੀਏ ਸੰਗ ਵੱਡਨ ਕੇ, ਹੋਤ ਬਢਤ ਹੈ ਮੇਲ। ਸਭੀ ਜਾਣਤ ਕਿ ਬਢਤ ਹੈ ਬਿਰਖ ਬਰਾਬਰ ਬੇਲ। ਕਹਿੰਦੇ ਸਾਰੇ ਜਾਣਦੇ ਨੇ, ਜਿੱਡਾ ਵੱਡਾ ਦਰਖਤ ਹੋਵੇਗਾ, ਓਡੀ ਵੱਡੀ ਵੇਲ ਹੋ ਜਾਵੇਗੀ। ਕਿਉਂ? ਦਰਖਤ ਵੱਡਾ ਤਾਂ ਵੇਲ ਵੀ ਵੱਡੀ ਓਡੀ ਹੋ ਜਾਂਦੀ ਹੈ। ਇਸ ਕਰਕੇ ਅਧਿਆਤਮਕ ਪੱਖ ਤੋਂ ਜਿਹੜੇ ਉੱਚੇ ਨੇ, ਜੋ ਪਰਮਾਤਮਾ ਦੇ ਪੰਧੀ ਨੇ, ਗੁਣਾਂ ਵਾਲੇ ਨੇ, ਉਹਨਾਂ ਦੀ ਸੰਗਤ ਕਰੋਗੇ ਤਾਂ ਤੁਸੀਂ ਵੀ ਗੁਣਾਂ ਵਾਲੇ ਬਣ ਜਾਓਗੇ। ਸਭੀ ਜਾਣਤ ਕਿ ਬਢਤ ਹੈ ਬਿਰਖ ਬਰਾਬਰ ਬੇਲ।